ਵਾਹਿਗੁਰੂ ਜੀ ਕੀ ਫਤਿਹ। ਜਦ ਦੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਹੈਗੇ ਆ, ਉਹ ਇੱਥੇ ਆਏ ਨੇ ਪੰਜਾਬ ਦੇ ਵਿੱਚ ਤੇ ਉਹਨਾਂ ਨੇ ਬਹੀਰ ਚਲਾਈ, ਖਾਲਸਾ ਬਹੀਰ ਚਲਾਈ, ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕਰੀ ਤੇ ਬੜੀ ਵੱਡੀ ਜਿਹੜੀ ਆ ਧਾਰਮਿਕ ਲਹਿਰ ਚਲਾਈ। ਉਸ ਸਮੇਂ ਤੋਂ ਪਹਿਲੇ ਦਿਨ ਤੋਂ ਹੀ ਮੈਂ ਉਹਨਾਂ ਨਾਲ ਰਿਹਾ ਤੇ ਰੋਡੇ ਤੋਂ ਸ਼ੁਰੂ ਕਰੀ ਹੈ, ਉੱਥੇ ਵੀ ਮੌਜੂਦ ਸੀ। ਮੈਂ ਰੋਡੇ ਵੀ ਇਹ ਕਿਹਾ ਸੀਗਾ ਕਿ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆ, ਵੀਹਵੀਂ ਸਦੀ ਦੇ ਮਹਾਨ ਯੋਧੇ ਜਰਨੈਲ ਹੈ, ਜਿਨ੍ਹਾਂ ਦੀ ਸੰਗਤ ਦਾ ਮੈਂ ਆਨੰਦ ਮਾਣਿਆ, ਤੇ ਉਹਨਾਂ ਦੇ ਸਤਿਕਾਰਯੋਗ ਪਿਤਾ ਬਾਬਾ ਜੋਗਿੰਦਰ ਸਿੰਘ, ਜਿਹੜੇ ਮੇਰੇ ਸਿਆਸੀ ਤੌਰ ਤੇ ਮੇਰੇ ਜਿਹੜੇ ਹੈਗੇ ਆ ਉਹ ਮਾਰਗਦਰਸ਼ਕ ਰਹੇ ਨੇ ਤੇ ਸਭ ਕੁਛ ਉਹ ਰਹੇ ਨੇ, ਉਹਨਾਂ ਦੀ ਸੰਗਤ ਦਾ ਵੀ ਆਨੰਦ ਮਾਣਿਆ। ਮੈਂ ਕਿਹਾ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਰੂਹ ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਵਿੱਚ ਪ੍ਰਵੇਸ਼ ਕਰ ਗਈ ਤੇ ਲੜਾਈ ਨੂੰ ਚਲਾ ਰਹੇ ਨੇ। ਸੋ ਉਹਨਾਂ ਦਾ ਸਤਿਕਾਰ ਜਿਹੜਾ ਹੈ ਅਤੀ ਸਤਿਕਾਰ ਹੈ, ਉਹਨਾਂ ਦੇ ਨਾਲ ਵਫਾਦਾਰੀ ਜਿਹੜੀ ਹੈ ਉਹ ਸ਼ੁਰੂ ਤੋਂ ਪਹਿਲੇ ਦਿਨ ਤੋਂ ਮੇਰੀ ਵਫਾਦਾਰੀ ਉਹਨਾਂ ਦੇ ਨਾਲ ਹੈ। ਤੇ ਸਾਡੀ ਬਹੁਤ ਸਤਿਕਾਰਿਤ ਜਿਹੜੀ ਹਸਤੀ ਹੈ, ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਬਾਪੂ ਤਰਸੇਮ ਸਿੰਘ ਜੀ ਜਿਹੜੇ ਹੈਗੇ ਆ, ਇਹ ਹੁਣ ਪਾਰਟੀ ਨੂੰ ਚਲਾ ਰਹੇ ਹੈ ਤੇ ਪਾਰਟੀ ਦੇ ਵਿੱਚ ਜੋ ਵੀ ਡਿਸਿਪਲਨ ਹੈ, ਜੋ ਵੀ ਅਨੁਸ਼ਾਸਨ ਹੈ, ਮੈਂ ਉਸ ਨੂੰ ਸੌ ਪ੍ਰਤੀਸ਼ਤ ਨਹੀਂ ਇੱਕ ਸੌ ਇੱਕ ਪ੍ਰਤੀਸ਼ਤ ਨਿਭਾਊਂ। ਜੋ ਹੁਕਮ ਇਹ ਦੇਣਗੇ ਸਰਦਾਰ ਤਰਸੇਮ ਸਿੰਘ ਜੀ, ਤੇ ਉਹ ਹੁਕਮ ਜਿਹੜਾ ਹੈ ਹਰ ਕੀਮਤ 'ਤੇ ਜਿਹੜਾ ਹੈ ਉਹ ਮੰਨਿਆ ਜਾਊਗਾ। ਤੇ ਇਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਇੱਥੇ ਪਧਾਰੇ ਨੇ ਤੇ ਮੈਨੂੰ ਇਹ ਜਿਹੜੀ ਹੈ ਜ਼ਿੰਮੇਵਾਰੀ ਸੌਂਪੀ ਹੈ, ਬੁਲਾਰੇ ਦੀ ਜ਼ਿੰਮੇਵਾਰੀ ਸੌਂਪੀ ਹੈ ਇਹਨਾਂ ਨੇ, ਸਰਦਾਰ ਸਾਹਿਬ ਨੇ। ਤੇ ਅਨੁਸ਼ਾਸਨ ਦੇ ਵਿੱਚ ਰਹਿਣਾ ਸਭ ਤੋਂ ਜ਼ਰੂਰੀ ਹੈ। ਪਾਰਟੀ ਤਾਂ ਹੀ ਜਿਹੜੀ ਆ ਉਹ ਅੱਗੇ ਵੱਧ ਸਕਦੀ ਹੈ, ਚੜ੍ਹਦੀ ਕਲਾ ਵੱਲ ਜਾ ਸਕਦੀ ਹੈ, ਜੇ ਅਨੁਸ਼ਾਸਨ ਰੱਖਿਆ ਜਾਊ। ਔਰ ਵੀਹ ਸੌ ਸਤਾਈ ਦੇ ਵਿੱਚ ਇਹ ਗੱਲ ਪੱਕੀ ਹੈ, ਉਸ ਦੇ ਵਿੱਚ ਕੋਈ ਸਵਾਲੀਆ ਚਿੰਨ੍ਹ ਨਹੀਂ ਲਾਇਆ ਜਾ ਸਕਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਤੈਅ ਹੋ ਚੁੱਕਿਆ ਤੇ ਸੰਗਤ ਨੇ ਤੈਅ ਕਰਤਾ, ਇਸ ਦੇ ਵਿੱਚ ਕੋਈ ਦੋ ਰਾਵਾਂ ਜਿਹੜੀਆਂ ਹੈ ਉਹ ਨਹੀਂ ਹੋ ਸਕਦੀਆਂ। ਤੇ ਸਰਦਾਰ ਪਰਮਜੀਤ ਸਿੰਘ ਜੌਹਲ ਜਿਹੜੇ ਕਿ ਇੰਗਲੈਂਡ ਦੇ ਵਿੱਚ ਆਪਣੀ ਬਹੁਤ ਵੱਡਾ ਜਿਹੜਾ ਸੀ ਵਪਾਰ ਛੱਡ ਕੇ, ਬਿਜ਼ਨਸ ਛੱਡ ਕੇ ਇੱਥੇ ਆਏ ਨੇ ਤੇ ਪੰਥ ਦੀ ਸੇਵਾ ਦੇ ਵਿੱਚ ਲੱਗੇ ਨੇ ਤੇ ਚੀਫ ਕੋਆਰਡੀਨੇਟਰ ਦੇ ਤੌਰ 'ਤੇ ਜ਼ਿੰਮੇਵਾਰੀਆਂ ਨਿਭਾ ਰਹੇ ਨੇ, ਇਹ ਵੀ ਅੱਜ ਇੱਥੇ ਪਧਾਰੇ ਨੇ, ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ।
ਖਾਲਸਾ ਜੀ, ਦੋ ਹਜ਼ਾਰ ਸਤਾਈ 'ਚ ਤੁਹਾਨੂੰ ਪਾਰਟੀ ਇਲੈਕਸ਼ਨ ਲੜਾਉਂਦੀ ਆ ਤਾਂ ਤੁਸੀਂ ਤਿਆਰ ਹੋ?
ਦੇਖੋ ਜੀ, ਗੱਲ ਇਹ ਹੁੰਦੀ ਹੈ ਕਿ ਇਲੈਕਸ਼ਨ ਲੜਾਉਣਾ ਨਾ ਲੜਾਉਣਾ ਜਿਹੜਾ ਹੈ ਉਹ ਪਾਰਟੀ ਦਾ ਅਧਿਕਾਰ ਹੁੰਦਾ ਹੈ, ਉਸ ਦੇ ਵਿੱਚ ਮੈਂ ਨਹੀਂ ਐਲਾਨ ਕਰਨਾ ਹੁੰਦਾ। ਉਹ ਐਲਾਨ ਜਿਹੜਾ ਯੋਗ ਸਮੇਂ 'ਤੇ ਜਿਹੜਾ ਹੈ ਉਹ ਸਰਦਾਰ ਤਰਸੇਮ ਸਿੰਘ ਜੀ ਨੇ ਕਰਨਾ। ਜਿਹੜਾ ਇਹਨਾਂ ਦਾ ਹੁਕਮ ਹੋਊਗਾ, ਪਾਰਟੀ ਦਾ ਹੁਕਮ ਹੋਊਗਾ, ਤੇ ਉਹ ਮੈਂ ਹਰ ਹਾਲਤ ਦੇ ਵਿੱਚ ਤੇ ਹਰ ਹੀਲੇ ਜਿਹੜਾ ਹੈ ਉਹ ਪ੍ਰਵਾਨ ਕਰੂੰਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਜੌਹਲ, ਕੋਆਰਡੀਨੇਟਰ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ। ਅੱਜ ਅਸੀਂ ਬਰਨਾਲਾ ਵਿਖੇ ਇੱਥੇ ਪਹੁੰਚੇ ਹਾਂ। ਐਕਸ ਐਮ ਪੀ ਸਰਦਾਰ ਰਾਜਦੇਵ ਸਿੰਘ ਜੀ ਖਾਲਸਾ, ਜਿਨ੍ਹਾਂ ਦੇ ਇੱਥੇ ਗ੍ਰਹਿ ਵਿਖੇ ਪ੍ਰੈਸ ਕਾਨਫਰੰਸ ਰੱਖੀ ਗਈ ਆ, ਉਹਦੇ ਲਈ ਅੱਜ ਦੋ ਮੁੱਦੇ ਨੇ ਸਾਡੇ ਕੋਲ, ਜਿਹਦੇ ਸਬੰਧ ਵਿੱਚ ਆਪਾਂ ਇਹ ਪ੍ਰੈਸ ਕਾਨਫਰੰਸ ਕੀਤੀ। ਇੱਕ ਤਾਂ ਇਹ ਕਿ ਰਾਜਦੇਵ ਸਿੰਘ ਜੀ ਖਾਲਸਾ ਪਹਿਲਾਂ ਵੀ ਸਾਡੇ ਨਾਲ ਇਹ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਗੱਲ ਦੇ ਉੱਤੇ ਬੜੀ ਬੇਬਾਕੀ ਨਾਲ ਡਟ ਕੇ ਇਹ ਗੱਲ ਕਰਦੇ ਰਹੇ ਨੇ, ਪਰ ਹੁਣ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਆਪਣਾ ਪੂਰਾ ਜਿਹੜਾ ਟਾਈਮ ਆ ਉਹ ਸਾਡੀ ਪਾਰਟੀ ਦੇ ਨਾਲ ਦਿਓ, ਤਾਂ ਕਿ ਆਪਾਂ ਜਿਹੜੀਆਂ ਪਾਰਟੀ ਦੀਆਂ ਗਤੀਵਿਧੀਆਂ ਇਹਨੂੰ ਹੋਰ ਵਧੀਆ ਤਰੀਕੇ ਨਾਲ, ਵਧੀਆ ਢੰਗ ਦੇ ਨਾਲ ਚਲਾ ਸਕੀਏ, ਕਿਉਂਕਿ ਇਹਨਾਂ ਦਾ ਬੜਾ ਵੱਡਾ ਤਜਰਬਾ ਹੈ, ਐਮ ਪੀ ਵੀ ਰਹੇ ਨੇ, ਐਡਵੋਕੇਟ ਨੇ ਇਸ ਇਲਾਕੇ ਦੇ ਵਿੱਚੋਂ। ਸਾਰਿਆਂ ਨੂੰ ਤੁਹਾਨੂੰ ਪਤਾ ਹੈ ਕਿ ਹਰ ਵੇਲੇ ਇਹ ਸੇਵਾ ਕਰਨ ਦੇ ਲਈ ਪੰਥ ਅਤੇ ਪੰਜਾਬ ਦੀ ਲਈ ਹਮੇਸ਼ਾ ਤਤਪਰ ਰਹਿੰਦੇ ਨੇ। ਸੋ ਇਹਨਾਂ ਦਾ ਇਹਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਦੇ ਲਈ ਅਸੀਂ ਅੱਜ ਇਸ ਪੰਜਾਬ ਦੇ ਅੰਦਰ ਆਪਣੀ ਗੱਲ ਨੂੰ ਅੱਗੇ ਤੋਰਨ ਦੇ ਲਈ ਪੰਜ ਜਿਹੜੇ ਬੁਲਾਰੇ ਆ ਉਹ ਹੋਰ ਨਿਯੁਕਤ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਸਰਦਾਰ ਰਾਜਦੇਵ ਸਿੰਘ ਜੀ ਖਾਲਸਾ ਐਕਸ ਐਮ ਪੀ, ਉਹ ਵੀ ਸਾਡੀ ਪਾਰਟੀ ਦੇ ਬੁਲਾਰੇ ਹੋਣਗੇ, ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਔਰ ਉਹਦੇ ਨਾਲ ਹੀ ਬੀਬੀ ਸਤ ਪ੍ਰੋਫੈਸਰ ਬੀਬੀ ਸਤਨਾਮ ਕੌਰ ਜੀ ਪਟਿਆਲੇ ਤੋਂ ਨੇ ਉਹ ਵੀ, ਅਤੇ ਨਾਲ ਹੀ ਸਰਦਾਰ ਸੁਖਦੇਵ ਸਿੰਘ ਜੀ ਸੰਧੂ ਕਾਦੀਆਂ ਤੋਂ ਜਿਹੜੇ ਸਾਡੇ ਨਾਲ ਇੱਥੇ ਬੈਠੇ ਨੇ, ਅਤੇ ਸਰਦਾਰ ਪ੍ਰਗਟ ਸਿੰਘ ਜੀ ਮੀਆਂ ਵਿੰਡ, ਇਹ ਵੀ ਸਾਡੇ ਨਾਲ ਅੱਜ ਇੱਥੇ ਆਏ ਹੋਏ ਆ। ਸੋ ਇਹ ਅਸੀਂ ਪੰਜ ਨਿਯੁਕਤੀਆਂ ਜਿਹੜੀਆਂ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਜਥੇਬੰਦੀ ਆ, ਪਾਰਟੀ ਆ, ਉਹਦੇ ਬੁਲਾਰੇ ਦੇ ਤੌਰ 'ਤੇ ਇਹਨਾਂ ਨੂੰ ਨਿਯੁਕਤ ਕੀਤਾ। ਇਹ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ, ਅਸੀਂ ਸਮਝਦੇ ਹਾਂ ਕਿ ਸਾਡੇ ਕੋਲ ਪਹਿਲਾਂ ਵੀ ਦੋ ਬੁਲਾਰੇ ਸੀਗੇ, ਪਰ ਉਹਦੇ ਵਿੱਚ ਵਾਧਾ ਕਰਕੇ ਹੁਣ ਅਸੀਂ ਆਪਣੀ ਪਾਰਟੀ ਦੇ ਸੱਤ ਬੁਲਾਰੇ ਨਿਯੁਕਤ ਕੀਤੇ ਆ, ਤਾਂ ਕਿ ਆਪਣੀਆਂ ਜਿਹੜੀਆਂ ਗਤੀਵਿਧੀਆਂ ਉਹਨਾਂ ਨੂੰ ਅਸੀਂ ਹੋਰ ਤੇਜ਼ ਕਰ ਸਕੀਏ। ਸੋ ਉਹਦੇ ਨਾਲ ਹੀ ਦੂਸਰੀ ਗੱਲ, ਇੱਕ ਅੱਜ ਮੁੱਖ ਮੁੱਦਾ ਉਹ ਇਹ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਜੇ ਕੋਈ ਪੰਜਾਬ ਦੀ ਗੱਲ ਕਰਦਾ, ਜੇ ਕੋਈ ਸਿੱਖ ਪੰਥ ਦੀ ਗੱਲ ਕਰਦਾ, ਤੇ ਉਹਨੂੰ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਇਹਨਾਂ ਨੇ ਬਿਲਕੁਲ ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਉਹ ਲੋਕਾਂ ਨੂੰ ਵਹੀਰ ਦੇ ਰੂਪ ਵਿੱਚ ਜਾਗਰਤ ਕਰ ਰਹੇ ਸੀਗੇ ਕਿ ਤੁਸੀਂ ਨਸ਼ਿਆਂ ਨੂੰ ਤਿਆਗੋ, ਜਿਹੜਾ ਕਿ ਇੱਕ ਬੜਾ ਵੱਡਾ ਮੁੱਦਾ ਪੰਜਾਬ ਦਾ ਹੈਗਾ। ਪਰ ਇੱਥੋਂ ਦੀ ਸਰਕਾਰ ਨੇ ਅਤੇ ਭਾਰਤ ਦੀ ਸਰਕਾਰ ਨੇ ਉਹਨਾਂ ਨੂੰ ਬਿਨਾਂ ਕਸੂਰ ਤੋਂ ਪਹਿਲਾਂ ਇੱਕ ਸਾਲ ਦੀ ਐਨ ਐਸ ਏ ਲਾਈ, ਫਿਰ ਇੱਕ ਸਾਲ ਦੀ ਹੋਰ ਵਧਾ ਦਿੱਤੀ। ਹੱਦ ਉਦੋਂ ਹੋ ਗਈ ਜਦੋਂ ਫਿਰ ਆਪਾਂ ਨੂੰ ਲੱਗਦਾ ਸੀ ਕਿ ਸ਼ਾਇਦ ਉਹ ਬਾਹਰ ਆਉਣਗੇ, ਕਿਉਂਕਿ ਉਹ ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਦੀ ਧਰਤੀ ਦੇ ਉੱਤੋਂ, ਵੀਹ ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ, ਪਰ ਉਹਨਾਂ ਦੇ ਉੱਤੇ ਤੀਸਰੀ ਵਾਰ ਬਿਨਾਂ ਕਿਸੇ ਗੱਲ ਤੋਂ ਐਨ ਐਸ ਏ ਲਾ ਕੇ ਉਹਨਾਂ ਨੂੰ ਅੱਜ ਵੀ ਉਹਨਾਂ ਦੀ ਜੇਲ੍ਹ ਦੇ ਅੰਦਰ ਰੱਖ ਕੇ ਜਿਹੜੀ ਆਵਾਜ਼ ਆ ਉਹ ਵੀਹ ਲੱਖ ਲੋਕਾਂ ਦੀ ਖਡੂਰ ਸਾਹਿਬ ਤੋਂ, ਜਿੱਥੋਂ ਇੱਕ ਲੋਕਤੰਤਰਿਕ ਤਰੀਕੇ ਦੇ ਨਾਲ ਮੈਂਬਰ ਪਾਰਲੀਮੈਂਟ ਬਣੇ ਆ, ਉਹਨੂੰ ਦਬਾਉਣ ਦੇ ਲਈ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਸੋ ਉਹਨਾਂ ਨੂੰ ਜੇਲ੍ਹ ਵਿੱਚ ਬਿਨਾਂ ਕਿਸੇ ਗੱਲ ਤੋਂ ਰੱਖਿਆ ਗਿਆ। ਸੋ ਉਹਦੇ ਲਈ ਔਰ ਉਸ ਤੋਂ ਅੱਗੇ ਜਾ ਕੇ ਇਹ ਤਾਂ ਇੱਕ ਗੱਲ ਉਹਨਾਂ ਦੀ ਹੈਗੀ ਆ। ਦੂਸਰੀ ਗੱਲ ਪੰਜਾਬ ਦੀ ਸਰਕਾਰ ਜਿਹੜੀ ਕਰ ਰਹੀ ਆ, ਅਕਾਲੀ ਦਲ ਵਾਰਸ ਪੰਜਾਬ ਦੇ ਜਿੰਨੇ ਵੀ ਸੇਵਾਦਾਰ ਨੇ, ਜਿਹੜੀਆਂ ਅਸੀਂ ਜ਼ਿਲ੍ਹਿਆਂ ਦੀਆਂ ਕਮੇਟੀਆਂ ਬਣਾਉਂਦੇ ਹਾਂ ਜਾਂ ਬਲਾਕਾਂ ਦੀਆਂ ਕਮੇਟੀਆਂ ਬਣਾਉਂਦੇ ਜਾਂ ਪਿੰਡਾਂ ਵਿੱਚ ਕਮੇਟੀਆਂ ਬਣਾ ਰਹੇ ਹਾਂ, ਲੋਕਾਂ ਦੇ ਵਿੱਚ ਪੂਰੇ ਪੰਜਾਬ 'ਚ ਬੜਾ ਵੱਡਾ ਸਾਨੂੰ ਸਹਿਯੋਗ ਮਿਲ ਰਿਹਾ। ਸਰਕਾਰ ਆਪ ਦੀਆਂ ਏਜੰਸੀਆਂ ਰਾਹੀਂ, ਚਾਹੇ ਉਹ ਸੀ I D ਹੋਵੇ, ਚਾਹੇ ਉਹ ਪੁਲਿਸ ਹੋਵੇ, ਉਹਦੇ ਰਾਹੀਂ ਸਾਡੇ ਬਹੁਤ ਸਾਰੇ ਜਿੰਨੇ ਉਹ ਸੇਵਾਦਾਰ ਆ ਉਹਨਾਂ ਨੂੰ ਉਹ ਥਾਣਿਆਂ ਵਿੱਚ ਬੁਲਾ ਰਹੇ ਆ ਜਾਂ ਫੋਨ ਕਰਕੇ ਉਹਨਾਂ ਨੂੰ ਬਹੁਤ ਗਲਤ ਤਰੀਕੇ ਦੇ ਨਾਲ ਉਹਨਾਂ ਦੇ ਕੋਲੋਂ ਸਵਾਲ ਜਵਾਬ ਕੀਤੇ ਜਾ ਰਹੇ ਆ। ਉਹਨਾਂ ਦੇ ਅੰਦਰ ਇੱਕ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਕਿ ਇਹ ਬਿਲਕੁਲ ਇਸ ਪਾਰਟੀ ਦੇ ਨਾਲ ਜੁੜਨ ਨਾ, ਇਹ ਡਰ ਜਾਣ। ਮੈਂ ਸਮਝਦਾ ਕਿ ਜੇ ਇਸ ਦੇਸ਼ ਦੇ ਅੰਦਰ ਇੱਕ ਲੋਕਤੰਤਰਿਕ ਤਰੀਕੇ ਨਾਲ ਇੱਕ ਡੈਮੋਕ੍ਰੇਸੀ ਹੈ, ਸਾਨੂੰ ਕਿਤੇ ਵੀ ਕਿਸੇ ਵੀ ਪਾਰਟੀ ਵਿੱਚ ਕੰਮ ਕਰਨ ਦੀ, ਜਿਹੜਾ ਕਿ ਇਹ ਸਰਕਾਰ ਉਸ ਡੈਮੋਕ੍ਰੇਸੀ ਨੂੰ ਬਿਲਕੁਲ ਨਜਾਇਜ਼ ਤਰੀਕੇ ਨਾਲ, ਗਲਤ ਤਰੀਕੇ ਨਾਲ ਆਪਣੇ ਗਲਤ ਹੱਥ ਕੰਡੇ ਵਰਤ ਕੇ ਸਾਡੀ ਪਾਰਟੀ ਨੂੰ ਅੱਗੇ ਵਧਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਇਹਨਾਂ ਨੂੰ ਪਤਾ ਕਿ ਪੰਜਾਬ ਦੀ ਧਰਤੀ ਦੇ ਉੱਤੇ ਵੀਹ ਸੌ ਸਤਾਈ ਦੇ ਵਿੱਚ ਲੋਕ ਕੀ ਕਰਨ ਜਾ ਰਹੇ ਨੇ, ਲੋਕਾਂ ਦੇ ਮਨਾਂ ਵਿੱਚ ਕੀ ਹੈ। ਸੋ ਉਸ ਗੱਲ ਤੋਂ ਇਹ ਡਰਦੇ ਹੋਏ ਸਾਡੀ ਪਾਰਟੀ ਦੇ ਨਾਲ ਇੱਕ ਰਾਜਨੀਤਿਕ ਬਦਲਾਖੋਰੀ ਦੇ ਰਾਹੀਂ ਸਾਡੇ ਜਿੰਨੇ ਵੀ ਉਹ ਸੇਵਾਦਾਰ ਆ ਉਹਨਾਂ ਨੂੰ ਡਰਾਇਆ ਤੇ ਧਮਕਾਇਆ ਜਾ ਰਿਹਾ। ਸੋ ਉਹਦੇ ਲਈ ਅਸੀਂ ਪੰਜਾਬ ਸਰਕਾਰ ਨੂੰ ਔਰ ਇੱਥੇ ਦਾ ਜਿਹੜਾ ਉਹਨਾਂ ਮਹਿਕਮਿਆਂ ਦੇ ਏ ਡੀ ਜੀ ਪੀ ਸਾਹਿਬ ਜਾਂ ਡੀ ਜੀ ਪੀ ਸਾਹਿਬ ਆ, ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਗੱਲ ਨੂੰ ਬਿਲਕੁਲ ਇਹ ਨਾ ਕਰੋ, ਜਿਹੜਾ ਕਿ ਇੱਕ ਇੱਥੋਂ ਦੇ ਲੋਕਾਂ ਦੇ ਮੌਲਿਕ ਅਧਿਕਾਰਾਂ ਦੇ ਨਾਲ ਇਹ ਧੱਕਾ ਆ। ਜੇ ਸਰਕਾਰ ਨੇ ਇਹ ਗੱਲ ਸਾਡੀ ਨਾ ਸਮਝੀ ਤੇ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦਿਨਾਂ ਦੇ ਵਿੱਚ ਜਿਹੜੀ ਕੋਈ ਸਾਡੀ ਲੀਗਲ ਟੀਮ ਹੈ, ਉਹ ਟੀਮ ਜਿਹੜਾ ਸਾਡਾ ਇੱਕ ਅਧਿਕਾਰ ਬਣਦਾ ਕਿ ਅਸੀਂ ਕੋਰਟ ਦੇ ਰਾਹੀਂ ਜਾਂ ਹੋਰ ਵੀ ਜਿਹੜੀ ਕੋਈ ਲੀਗਲ ਗੱਲ ਹੋਊ ਉਹ ਵੀ ਕਰਾਂਗੇ, ਔਰ ਲੋਕਾਂ ਨੂੰ ਨਾਲ ਲੈ ਕੇ ਜੇ ਸਰਕਾਰ ਇਹਨਾਂ ਚੀਜ਼ਾਂ ਤੋਂ ਨਾ ਹਟੀ ਤੇ ਅਸੀਂ ਸੰਘਰਸ਼ ਵੀ ਕਰਾਂਗੇ। ਜਿਹੜਾ ਕਿ ਅਸੀਂ ਸੋਚਦੇ ਹਾਂ ਕਿ ਪੰਜਾਬ ਦੇ ਅੰਦਰ ਇਹਨਾਂ ਨੇ ਇੱਕ ਇਹੋ ਜਿਹਾ ਡਰ ਤੇ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ, ਇੱਕ ਜਿਹੜਾ ਆਮ ਨਾਗਰਿਕ ਜਿਹੜਾ ਚਾਹੁੰਦਾ ਕਿ ਮੈਂ ਪੀਸਫੁਲ ਤਰੀਕੇ ਨਾਲ ਕਿਤੇ ਕੰਮ ਕਰਾਂ ਜਾਂ ਉਹਦੀ ਮਰਜ਼ੀ ਦੇ ਨਾਲ ਉਹ ਵਿਚਰਾਂ, ਉਹਨਾਂ ਨੂੰ ਇਹ ਰੋਕਣਾ ਚਾਹੁੰਦੇ ਆ ਆਪਣੀ ਦਹਿਸ਼ਤ ਦੇ ਨਾਲ। ਸੋ ਇੱਕ ਬਹੁਤ ਵੱਡਾ ਮੁੱਦਾ ਹੈ ਜਿਹੜਾ ਕਿ ਅਸੀਂ ਸੋਚਦੇ ਹਾਂ ਕਿ ਕਦੀ ਕਿਸੇ ਹੋਰ ਪਾਰਟੀ ਦੇ ਕਿਸੇ ਵੀ ਬੰਦੇ ਨੂੰ ਥਾਣਿਆਂ ਵਿੱਚ ਨਹੀਂ ਬੁਲਾਇਆ ਜਾਂਦਾ ਜਾਂ ਸੀ I D ਉਹਨਾਂ ਨੂੰ ਫੋਨ ਕਰਕੇ ਤੰਗ ਪਰੇਸ਼ਾਨ ਨਹੀਂ ਕਰਦੀ। ਸਿਰਫ ਤੇ ਸਿਰਫ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਜਿਹੜੀ ਬਣੀ ਆ, ਪਾਰਟੀ ਬਣੀ ਆ, ਉਹਨਾਂ ਦੇ ਹੀ ਸੇਵਾਦਾਰਾਂ ਨਾਲ ਇਹ ਬਿਲਕੁਲ ਕੀਤਾ ਜਾ ਰਿਹਾ। ਸੋ ਇਹ ਦੋ ਸਾਡੇ ਅੱਜ ਦੇ ਮੁੱਦੇ ਸੀ ਜਿਨ੍ਹਾਂ ਦੇ ਕਰਕੇ ਆਪਾਂ ਇਹ ਪ੍ਰੈਸ ਕਾਨਫਰੰਸ ਰੱਖੀ ਆ। ਸੋ ਬਾਪੂ ਜੀ ਦਾ ਥੋੜ੍ਹਾ ਗਲਾ ਨਹੀਂ ਸੀ ਠੀਕ, ਇਸ ਕਰਕੇ ਨਹੀਂ ਤੇ ਸਾਰੀਆਂ ਗੱਲਾਂ ਉਹਨਾਂ ਨੇ ਐਡਰੈਸ ਕਰਨੀਆਂ ਸੀਗੀਆਂ। ਸੋ ਤੁਹਾਨੂੰ ਇਹ ਸਾਰੀ ਗੱਲ ਦੱਸੀ ਗਈ ਆ। ਉਹ ਬਿਲਕੁਲ ਹਲੇ ਅਸੀਂ ਜਿਹੜੀ ਪਾਰਟੀ ਆ ਉਹ ਮਾਘੀ ਦੇ ਦਿਹਾੜੇ ਦੇ ਉੱਤੇ ਅਸੀਂ ਜਿਹੜਾ ਤੇਰ੍ਹਾਂ ਜਨਵਰੀ ਨੂੰ ਬਣਾਈ ਸੀਗੀ, ਔਰ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਪਿੰਡਾਂ 'ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਪਿੰਡ ਦੇ ਵਿੱਚ ਸਾਡੀਆਂ ਕਮੇਟੀਆਂ ਬਣਨ, ਔਰ ਉਹ ਜਿਹੜੀਆਂ ਕਮੇਟੀਆਂ ਆ ਉਹ ਭਰਤੀ ਵੀ ਕਰ ਰਹੀਆਂ ਨੇ ਜਿੱਥੇ ਜਿੱਥੇ ਬਣ ਗਈਆਂ ਨੇ। ਔਰ ਲੋਕਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ ਹੈ। ਉਹ ਸੋਚਦੇ ਨੇ ਕਿ ਜੋ ਸਰਕਾਰ ਦਾ ਤਸ਼ੱਦਦ, ਜੋ ਸਰਕਾਰ ਪੰਜਾਬ ਦੇ ਨਾਲ ਕਰ ਰਹੀ ਆ, ਉਹ ਬਿਲਕੁਲ ਗਲਤ ਗੱਲ ਹੈ। ਔਰ ਪੰਜਾਬ ਦੇ ਲੋਕਾਂ ਦੇ ਅੰਦਰ ਇੱਕ ਬੜੀ ਵੱਡੀ ਅੱਜ ਗੱਲ ਖੜ੍ਹੀ ਆ ਕਿ ਉਹ ਕੇਂਦਰ ਦੀਆਂ ਜਿੰਨੀਆਂ ਪਾਰਟੀਆਂ ਨੇ, ਸੈਂਟਰ ਦੀਆਂ, ਉਹਨਾਂ ਨੂੰ ਪੰਜਾਬ ਦੇ ਅੰਦਰ ਦੇਖਣਾ ਨਹੀਂ ਚਾਹੁੰਦੀਆਂ। ਲੋਕ ਚਾਹੁੰਦੇ ਆ ਕਿ ਪੰਜਾਬ ਦੇ ਹਿੱਤ ਵਾਲੀ ਕੋਈ ਇਹੋ ਜਿਹੀ ਧਿਰ ਹੋਵੇ, ਪਾਰਟੀ ਹੋਵੇ ਜਿਹੜੀ ਪੰਜਾਬ ਦੀ ਗੱਲ ਕਰੇ ਔਰ ਉਹ ਦ੍ਰਿੜਤਾ ਨਾਲ ਗੱਲ ਕਰ ਸਕੇ, ਕਿਉਂਕਿ ਜਿਹੜੀਆਂ ਦੂਸਰੀਆਂ ਪਾਰਟੀਆਂ ਆ ਉਹ ਜਿਹੜੇ ਪੰਜਾਬ ਦੇ ਹਿੱਤ ਆ ਉਹਨਾਂ 'ਤੇ ਉਹ ਗੱਲ ਨਹੀਂ ਕਰਦੀਆਂ। ਸੋ ਅਸੀਂ ਬਿਲਕੁਲ ਜਿਹੜੇ ਪੰਜਾਬ ਦੇ ਮੁੱਦੇ ਆ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਦੇ ਉੱਤੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਅਸੀਂ ਕੀ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਸਾਰੀਆਂ ਗੱਲਾਂ ਸਪਸ਼ਟ ਕੀਤੀਆਂ ਜਾਣਗੀਆਂ। ਪਰ ਇਹ ਆ ਵੀ ਸਾਡੀ ਪਾਰਟੀ ਦਾ ਸੰਗਠਨ ਜਿਸ ਦਿਨ ਤੋਂ ਅਸੀਂ ਤੁਰੇ ਹਾਂ, ਅਸੀਂ ਬਿਲਕੁਲ ਸੈਟਿਸਫਾਈਡ ਹਾਂ, ਉਹ ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧ ਰਿਹਾ ਆ। ਔਰ ਸਾਡੀ ਪਾਰਟੀ ਆਪਣੇ ਬਲਬੂਤੇ ਦੇ ਉੱਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਉਹ ਇਲੈਕਸ਼ਨਾਂ, ਚਾਹੇ ਉਹ ਸ਼੍ਰੋਮਣੀ ਕਮੇਟੀ ਦੀਆਂ ਹੋਣ, ਚਾਹੇ ਉਹ ਵਿਧਾਨ ਸਭਾ ਦੀਆਂ ਹੋਣ, ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਉਹ ਲੜੀਆਂ ਜਾਣਗੀਆਂ। ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਇਲੈਕਸ਼ਨ ਲੜਾਉਣ ਲਈ ਪੰਜਾਬ ਨਹੀਂ ਪੂਰੀ ਦੁਨੀਆ ਦਾ ਕਿਤੇ ਵੀ ਕਿਸੇ ਵੀ ਕੋਨੇ 'ਚ ਜਿਹੜਾ ਪੰਜਾਬ ਨੂੰ ਪਿਆਰ ਕਰਨ ਵਾਲਾ ਸੀਗਾ, ਉਹਨਾਂ ਨੇ ਉਹਨਾਂ ਨੂੰ ਜਿਤਾਉਣ ਲਈ ਉਹ ਕੋਸ਼ਿਸ਼ ਕੀਤੀ। ਔਰ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਸ਼ਾਇਦ ਮੈਨੂੰ ਲੱਗਦਾ ਉਹ ਆਪ ਇਲੈਕਸ਼ਨ ਵੀ ਨਹੀਂ ਲੜਨਾ ਚਾਹੁੰਦੇ ਸੀ। ਉਹਦੇ ਲਈ ਸੰਗਤ ਨੇ, ਖਡੂਰ ਸਾਹਿਬ ਦੀ ਨੇ ਵੀ, ਉਹਦੇ ਵਿੱਚ ਇਹਨਾਂ ਨੇ ਵੀ, ਸਾਰਿਆਂ ਨੇ ਕਿਹਾ ਕਿ ਭਾਈ ਤੁਹਾਨੂੰ ਇਲੈਕਸ਼ਨ ਲੜਨੀ ਚਾਹੀਦੀ ਆ ਔਰ ਤੁਹਾਨੂੰ ਜਿਹੜੀਆਂ ਪੰਜਾਬ ਦੀਆਂ ਗੱਲਾਂ ਨੇ ਉਹ ਪਾਰਲੀਮੈਂਟ 'ਚ ਜਾ ਕੇ ਰੱਖਣੀਆਂ ਚਾਹੀਦੀਆਂ ਨੇ। ਸੋ ਖਾਲਸਾ ਜੀ ਦੇ ਕੋਲ ਅਸੀਂ ਅੱਜ ਨਹੀਂ ਆਏ, ਅੱਗੇ ਵੀ ਅਸੀਂ ਇਹਨਾਂ ਨੂੰ ਮਿਲਦੇ ਹਾਂ ਇਸ ਘਰ ਦੇ ਵਿੱਚ, ਅੱਜ ਪਹਿਲੀ ਵਾਰੀ ਨਹੀਂ ਆਏ, ਅੱਗੇ ਵੀ ਬੜੀ ਵਾਰੀ ਆਏ ਹਾਂ। ਸੋ ਇਹਨਾਂ ਨੇ ਜਦੋਂ ਤੁਸੀਂ ਇਹਨਾਂ ਦੀਆਂ ਇੰਟਰਵਿਊਜ਼ ਸੁਣਦੇ ਆ, ਬੜੀ ਇਹ ਵਧੀਆ ਤਰੀਕੇ ਨਾਲ ਉੱਥੇ ਗੱਲ ਸਾਰੀ ਰੱਖਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਕੀ ਕਰ ਸਕਦੇ ਨੇ, ਉਹਨਾਂ ਦਾ ਆਉਣਾ ਅੱਗੇ ਕਿਉਂ ਜ਼ਰੂਰੀ ਆ, ਉਹਨਾਂ ਦਾ ਜੇਲ੍ਹ ਚੋਂ ਕਿਉਂ ਆਉਣਾ, ਉਹ ਬੜੀ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਰਿਆਂ ਨੂੰ ਉਹ ਗੱਲ ਸਮਝਾਈ ਆ। ਉਹਨਾਂ ਲਈ ਪਹਿਲਾਂ ਤਾਂ ਅਸੀਂ ਜਿਹੜੀ ਪਿਛਲੀ ਦੋ ਸਾਲ ਦੀ ਸੀਗੀ ਉਹਨਾਂ ਦੇ ਉੱਤੇ ਐਨ ਐਸ ਏ ਲੱਗੀ ਹੋਈ, ਉਹਦੇ ਲਈ ਆਪਾਂ ਸੁਪਰੀਮ ਕੋਰਟ ਦੇ ਵਿੱਚ ਤਾਂ ਨਹੀਂ, ਸੌਰੀ, ਹਾਈ ਕੋਰਟ ਦੇ ਵਿੱਚ ਗਏ ਸੀਗੇ, ਜਿਹੜੀ ਕਿ ਉੱਥੇ ਵੀ ਸਾਨੂੰ ਬੜਾ ਇਹ ਮਹਿਸੂਸ ਹੁੰਦੀ ਆ ਗੱਲ ਲੀਗਲ ਤੌਰ ਤੇ। ਸਾਰੇ ਰਾਜਦੇਵ ਸਿੰਘ ਸਾਹਿਬ ਜੀ ਬੈਠੇ ਨੇ ਸਾਡੇ ਕੋਲ, ਇਹਨਾਂ ਨੂੰ ਪਤਾ ਕਿ ਉੱਥੋਂ ਵੀ ਪੂਰੇ ਇੱਕ ਸਾਲ ਦੇ ਅੰਦਰ ਕੋਰਟ ਨੂੰ ਅਸੀਂ ਕਿਹਾ ਕਿ ਸਾਨੂੰ ਇੱਕ ਗੱਲ ਹੀ ਦੱਸ ਦਿਓ ਵੀ ਕੀ ਜਿਹੜੀ ਉਹਨਾਂ ਦੇ ਉੱਤੇ ਐਨ ਐਸ ਏ ਲੱਗੀ ਉਹ ਸਹੀ ਆ ਜਾਂ ਗਲਤ ਆ। ਉਹਦਾ ਹਾਲੇ ਤਾਈਂ ਰਿਜ਼ਲਟ ਨਹੀਂ ਮਿਲਿਆ, ਪਰ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਸਾਰੀ ਲੀਗਲ ਟੀਮ ਦੀ ਸਲਾਹ ਲੈ ਕੇ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾਣਾ ਚਾਹੁੰਦੇ ਹਾਂ।
ਐਨ ਐਸ ਜਿਹੜਾ ਵੱਧ।